ਨੰਬਰ 1, ਦੇਖੋ, ਜੇ ਤੁਸੀਂ ਮੇਰੇ ਕੋਲ ਹਰਿਆਣਾ ਦਾ ਰਾਮ ਰਹੀਮ ਜੀ ਦਾ ਪੁੱਛਿਆ, ਨੰਬਰ 1, ਇਹ ਮੇਰੀ ਸਟੇਟ ਨਹੀਂ ਹੈ। ਤੁਸੀਂ ਸਮਾਈਲ ਕਰ ਰਹੇ ਹੋ, ਤੁਹਾਨੂੰ ਜਦ ਮੈਂ ਤਿਆਰ ਸੀ, ਮੈਨੂੰ ਪਤਾ ਸੀ ਮੀਡੀਆ ਹਰ ਵਕਤ ਇੱਕ ਔਰਤ ਨੂੰ ਟਾਰਗੇਟ ਕਰਨ ਤੇ ਤੁਸੀਂ ਰਹਿੰਦੇ ਹੋ। ਪਰ ਉਹ ਔਰਤ ਉਹ ਔਰ ਕਿੱਥੇ ਉਹ ਦਿੱਲੀ ਹੈ, ਉਹ ਇੱਥੇ ਸਰਕਾਰ, ਸੁਣੋ, let me talk, ਤੁਸੀਂ ਮੈਨੂੰ ਮੇਰੀ ਗੱਲ ਤੇ ਕੰਪਲੀਟ ਕਰ ਲੈਣ ਦਿਓ।
ਮੈਡਮ, ਉਹਨੇ ਵੀ ਔਰਤਾਂ
ਨੰਬਰ 1, ਮੇਰੀ ਸਟੇਟ ਨਹੀਂ ਹੈ, ਮੇਰੀ ਸਟੇਟ ਪੰਜਾਬ ਹੈ, ਹਰਿਆਣਾ ਮੇਰੀ ਸਟੇਟ ਨਹੀਂ ਹੈ। ਨੰਬਰ 2, ਮੈਂ ਕਿਸੇ ਵੀ ਅੱਜ ਤੱਕ ਤੁਸੀਂ ਨੋਟ ਕੀਤਾ ਹੈ, 2018 ਤੋਂ chairperson ਹਾਂ, ਮੈਂ ਕਿਸੇ ਹੋਰ ਸਟੇਟ ਦੇ ਬਾਰੇ 'ਚ ਬੋਲੀ ਹਾਂ? ਹਰਿਆਣਾ, ਦਿੱਲੀ, ਰਾਜਸਥਾਨ ਤੋਂ ਬੇਸ਼ੁਮਾਰ ਮੇਰੇ ਕੋਲ ਕੰਪਲੇਂਟਾਂ ਨੇ ਕੁੜੀਆਂ ਦੀਆਂ, ਜਿਹੜੀਆਂ ਸਾਡੀਆਂ ਪੰਜਾਬ ਤੋਂ ਵੀ ਜਾ ਕੇ ਬੈਠੀਆਂ। ਮੈਂ ਕਦੀ ਕਿਸੇ ਸਟੇਟ ਦੇ ਵਿੱਚ ਇੰਟਰਫੇਰੈਂਸ ਕੀਤੀ? ਨੰਬਰ 3, ਕਿਆ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਉੱਪਰ ਕੋਈ ਹੈ? ਕਾਨੂੰਨ ਤੋਂ ਉੱਪਰ ਕੋਈ ਨਹੀਂ ਹੈ। ਇਹ ਕਾਨੂੰਨ ਦੇਖੇ, ਸਰਕਾਰਾਂ ਦੇਖੇ, ਕਮਿਸ਼ਨ ਦਾ ਰੋਲ ਨਹੀਂ ਹੈਗਾ। ਨੰਬਰ 4, ਕਮਿਸ਼ਨ ਦਾ ਰੋਲ ਜੋ ਹੈ, ਤੁਸੀਂ ਕਾਨੂੰਨ ਦੀ ਗੱਲ ਕਰੋ, ਕੁੜੀਆਂ ਦੀ ਗੱਲ ਕਰੋ, ਕੁੜੀਆਂ ਦੇ ਹੱਕਾਂ ਦੀ ਗੱਲ ਕਰੋ, ਕਨਸਟੀਟਿਊਸ਼ਨਲ ਰਾਈਟ ਦੀ ਗੱਲ ਕਰੋ, ਮੈਂ ਜਵਾਬ ਦੇਣ ਲਈ ਤਿਆਰ ਹਾਂ।
ਪੰਜਾਬ ਮਹਿਲਾ ਕਮਿਸ਼ਨ ਦੀ ਮੁਖੀ manisha gulati ਦੇ ਵੱਲੋਂ ਅੱਜ ਲੁਧਿਆਣਾ ਪੁਲਿਸ ਲਾਈਨ ਵਿਖੇ ਲੋਕ ਅਦਾਲਤ ਲਗਾਈ ਗਈ। ਉਹਨਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਸਾਲ ਦੀ ਪਹਿਲੀ ਲੋਕ ਅਦਾਲਤ ਹੈ, ਜਿੱਥੇ ਕਿ ਕਮਿਸ਼ਨ ਅਤੇ ਪੁਲਿਸ ਦੇ ਵੱਲੋਂ ਲੋਕਾਂ ਨੂੰ ਉਹਨਾਂ ਦੇ ਮਸਲੇ ਹੱਲ ਕਰਨ ਦੇ ਲਈ ਸੱਦਿਆ ਗਿਆ ਹੈ। ਇਸ ਦੌਰਾਨ ਜਦੋਂ manisha gulati ਨੂੰ ਪੱਤਰਕਾਰਾਂ ਨੇ ਡੇਰਾ ਮੁਖੀ ਰਾਮ ਰਹੀਮ ਦੇ ਬਾਰੇ ਸਵਾਲ ਕੀਤਾ ਤਾਂ manisha gulati ਨੇ ਕਿਹਾ ਕਿ ਇਹ ਉਹਨਾਂ ਦੀ ਹੱਦ ਤੋਂ ਬਾਹਰ ਦਾ ਮਾਮਲਾ ਹੈ, ਇਹ ਸਟੇਟ ਗਵਰਨਮੈਂਟ ਜਾਂ ਫਿਰ ਸੈਂਟਰ ਗਵਰਨਮੈਂਟ ਦੇਖੇ ਕਿ ਡੇਰਾ ਮੁਖੀ ਦਾ ਕੀ ਕਰਨਾ ਹੈ, ਉਸ ਦੇ ਬਾਰੇ ਉਹਨਾਂ ਨੂੰ ਸਵਾਲ ਨਾ ਪੁੱਛਿਆ ਜਾਵੇ। ਇਸ ਦੇ ਨਾਲ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ manisha gulati ਨੇ ਦੱਸਿਆ ਹੈ ਕਿ ਘਰੇਲੂ ਹਿੰਸਾ ਦੇ ਮਾਮਲਿਆਂ ਦੇ ਵਿੱਚ 10 ਦੇ ਵਿੱਚੋਂ 7% ਮਰਦ ਨੇ ਜਿਹੜੇ ਉਹ ਬੇਕਸੂਰ ਪਾਏ ਗਏ ਨੇ।
ਦੇਖੋ, ਅੱਜ ਲੋਕ ਅਦਾਲਤ ਲੋਕਾਂ ਵਾਸਤੇ ਹੀ ਆਏ ਹਾਂ ਸਾਡੇ ਉਮਦਾ ਆਫੀਸਰਸ ਦੇ ਨਾਲ। ਇਸ ਸਾਲ ਦੀ ਇਹ ਪਹਿਲੀ ਅਦਾਲਤ ਹੈ ਤੇ ਸੋਮਿਆ ਮਿਸ਼ਰਾ ਜੀ ਇੱਥੇ ਬੜੇ ਅੱਛੇ ਆਫੀਸਰ ਨੇ, ਬਹੁਤ ਅੱਛਾ ਕੰਮ ਕਰ ਰਹੇ ਨੇ, ਲਗਾਤਾਰ ਮੇਰੇ ਟੱਚ 'ਚ ਰਹਿੰਦੇ ਨੇ। ਲੁਧਿਆਣਾ ਦੀ ਜਿੰਨੀਆਂ ਵੀ ਕੰਪਲੇਂਟਸ ਆਉਂਦੀਆਂ ਨੇ ਤੇ ਮੇਰੇ ਨਾਲ ਇਮੀਡੀਏਟ ਰਿਐਕਟ ਕਰਦੇ ਨੇ। WhatsApp 'ਤੇ ਮੈਂ ਇਹਨਾਂ ਨੂੰ ਭੇਜਦੀ ਹਾਂ ਤੇ ਇਹਨਾਂ ਦਾ ਇਮੀਡੀਏਟਲੀ ਮੈਨੂੰ ਰਿਸਪੋਂਡ ਆਉਂਦਾ। ਬੜਾ ਅੱਛਾ ਲੱਗਦਾ ਕਿ ਇੱਕ ਆਫੀਸਰ ਸੰਜੀਦਗੀ ਦੇ ਨਾਲ ਸਾਡੇ ਨਾਲ ਰਲ ਕੇ, ਅਸੀਂ ਟੀਮ ਵਰਕ ਹੈ ਸਾਡਾ, ਕਮਿਸ਼ਨ ਔਰ ਐਡਮਿਨਿਸਟ੍ਰੇਸ਼ਨ ਦਾ ਇੱਕ ਟੀਮ ਵਰਕ ਹੈ। ਤੇ ਪਰ ਮੈਨੂੰ ਪ੍ਰਾਊਡ ਹੈ ਲੁਧਿਆਣਾ ਆਪਣੇ ਅਫਸਰਾਂ ਉੱਤੇ। ਸਾਡੀ ਕਮਿਸ਼ਨ ਦਾ ਜਿੰਨਾ ਵੀ ਸਕਸੈਸ ਦਾ ਰਾਜ ਹੈ, ਸਾਡੇ ਸੀਨੀਅਰ ਆਫੀਸਰ ਨੇ। ਤੇ ਸਾਡੀ ਇੱਕ ਕੋਸ਼ਿਸ਼ ਹੀ ਹੈ, ਪਰ ਇਸ ਕੋਸ਼ਿਸ਼ ਨੂੰ ਮੁਕਾਮ ਤੇ ਜੇ ਲੈ ਕੇ ਜਾਣਾ ਹੈ ਤੇ ਜਨਤਾ ਨੇ ਹੀ ਲੈ ਕੇ ਜਾਣਾ ਹੈ, ਕਿਉਂਕਿ ਇਹ ਜਿਹੜਾ ਸਮਾਜਿਕ ਪਰਿਵਾਰਿਕ ਤਾਨਾ ਬਾਨਾ ਹੈ, ਇਹਦੇ 'ਚ ਸਾਡੀ ਤੇ ਇੱਕ ਕੋਸ਼ਿਸ਼ ਹੁੰਦੀ ਹੈ। ਲੋਕੀ ਸਾਡੇ ਕੋਲ ਸ਼ਿਕਾਇਤਾਂ ਲੈ ਕੇ ਆਉਂਦੇ ਨੇ, ਪੁਲਿਸ ਆਪਣਾ ਕੰਮ ਕਰਦੀ ਹੈ, ਜੋ ਵੀ ਗਲਤ ਕੰਮ ਕਰਦੇ ਨੇ, ਕਾਨੂੰਨ ਤੋਂ ਉੱਪਰ ਕੁਝ ਵੀ ਨਹੀਂ ਹੈਗਾ। ਜਿੱਥੇ FIR ਕਰਨ ਦੀ ਜ਼ਰੂਰਤ ਪੈਂਦੀ ਹੈ, ਅਸੀਂ FIR ਕਰਦੇ ਹਾਂ। ਜਿੱਥੇ ਅਦਾਲਤ ਤੱਕ ਵੀ ਸਾਨੂੰ ਐਜ਼ ਏ ਪੈਰਵੀ ਕਰਨੀ ਪੈਂਦੀ ਹੈ, ਸਾਡੀ ਪੁਲਿਸ, ਸਾਡੇ ਅਫਸਰ ਪੈਰਵਾਈ ਕਰਦੇ ਨੇ।
ਔਰ ਮੈਨੂੰ ਪ੍ਰਾਊਡ ਹੈ ਆਪਣੀ ਪੂਰੀ ਪੰਜਾਬ ਪੁਲਿਸ ਤੇ ਕਿ ਕਮਿਸ਼ਨ ਔਰ ਪੰਜਾਬ ਪੁਲਿਸ ਇੱਕ ਟੀਮ ਵਰਕ ਮਿਲ ਕੇ ਆਪਣੇ ਇਸ ਸਮਾਜਿਕ ਤਾਨੇ ਬਾਨੇ 'ਚ ਬਖੂਬੀ ਆਪਣਾ ਰੋਲ ਨਿਭਾ ਰਹੇ ਨੇ ਔਰ ਅਸੀਂ ਜਿੰਨਾ ਵੱਧ ਸਕਦੇ ਹਾਂ, ਅਸੀਂ ਆਪਣੇ ਅਫਸਰਾਂ ਦੇ ਨਾਲ ਕੰਮ ਕਰਦੇ ਰਹਾਂਗੇ।
ਤੇ ਕਿੰਨੇ ਕੇਸਾਂ ਸੁਣਵਾਈ, ਕਿੰਨੇ ਕੇਸਾਂ ਸੁਣਵਾਈ ਕਰਨ ਜਾ ਰਹੇ ਹੋ, ਕੋਈ ਅੰਕੜਾ?
ਮੈਂ ਮੈਸੇਜ ਕੀ ਦੇਣਾ ਚਾਹੁੰਦੇ ਹੋ ਤੁਸੀਂ? ਕਿੰਨੇ?
ਅੱਜ ਸਾਡੇ ਕੋਲ ਅਸੀਂ 26 ਕੇਸ ਦੀ ਹੀਅਰਿੰਗ ਅਸੀਂ ਰੱਖੀ ਹੋਈ ਹੈ। ਕੁਛ ਇਹਨਾਂ ਵੱਲੋਂ ਕੇਸ ਰੱਖੇ ਹੋਏ ਨੇ, ਕੁਛਾਂ ਦਾ ਨਿਪਟਾਰਾ ਕਰ ਦਿੱਤਾ ਗਿਆ, ਉਹਨਾਂ ਨੂੰ ਮਿਲਣ ਲਈ ਬੁਲਾਇਆ ਹੈ ਤੇ ਮੈਨੂੰ ਇਹਨਾਂ ਨੇ ਫੋਨ ਤੇ ਵੀ ਸਾਰਾ ਬਰੀਫ ਕੀਤਾ ਸੀ। 4000 ਦੇ ਆਸ-ਪਾਸ ਕੇਸਾਂ ਦਾ ਨਿਪਟਾਰਾ ਹੋ ਚੁੱਕਾ ਹੈ, ਜਿਹੜਾ ਕਿ ਪੁਲਿਸ ਨੇ, ਲੁਧਿਆਣਾ ਪੁਲਿਸ ਨੇ ਆਪਣੇ ਲੈਵਲ ਤੇ ਹੀ ਕੀਤਾ ਹੈ। ਪੂਰੇ ਪੰਜਾਬ 'ਚੋਂ ਬੜਾ ਪ੍ਰਸ਼ੰਸਾਯੋਗ ਹੈ ਇਹ ਲੁਧਿਆਣਾ ਸ਼ਹਿਰ, ਜਿੱਥੇ ਇੰਨੇ ਕੇਸਾਂ ਦਾ ਇਹਨਾਂ ਨੇ ਨਿਪਟਾਰਾ ਕੀਤਾ। ਪਿਛਲੇ ਸਾਲ 5000 ਕੇਸਾਂ ਦਾ ਕੀਤਾ ਸੀ, 4000 ਕੇਸ ਹੀ ਹੋਰ, 4300 ਕੇਸ ਹੋਰ ਰਿਸੀਵ ਹੋ ਚੁੱਕੇ ਨੇ। ਕਿਉਂਕਿ ਅੱਜ ਕੱਲ੍ਹ ਜਿਹੜਾ ਇਹ ਘਰਾਂ ਦਾ ਮਾਮਲਾ ਹੈ, ਛੋਟੀ ਛੋਟੀ ਗੱਲਾਂ ਤੋਂ ਅਸੀਂ ਕਿਸੇ ਇੱਕ ਨੂੰ ਵੀ ਦੋਸ਼ੀ ਨਹੀਂ ਕਹਿ ਸਕਦੇ ਕਿ ਲੜਕੀ ਹੀ ਦੋਸ਼ੀ ਹੈ ਜਾਂ ਲੜਕੇ ਹੀ ਦੋਸ਼ੀ ਨੇ। ਹਰ 10 ਚੋਂ 7 ਮੁੰਡੇ ਵੀ ਸਹੀ ਨੇ, ਹਰ 10 ਚੋਂ 7 ਕੁੜੀਆਂ ਵੀ ਸਹੀ ਨੇ। ਤੇ ਤਾਨਾ ਬਾਨਾ ਹੈ ਇੱਦਾਂ ਦਾ ਕਿ ਸਾਡੀ ਕੋਸ਼ਿਸ਼ ਹੈ, ਜਦੋਂ ਸਾਡੇ ਤੱਕ ਇਹ ਐਡਮਿਨਿਸਟ੍ਰੇਸ਼ਨ ਤੱਕ ਕੋਈ ਵੀ ਪਹੁੰਚਦਾ ਹੈ, ਸਾਡੀ ਇਹੀਓ ਕੋਸ਼ਿਸ਼ ਹੈ ਕਿ ਅਸੀਂ ਇਸ ਕੋਸ਼ਿਸ਼ 'ਚ ਇਹਨਾਂ ਲਈ ਪਿੱਲਰ ਬਣ ਕੇ ਖੜ੍ਹੇ ਹੋ ਜਾਂਦੇ ਹਾਂ। ਸਾਡੀ ਪੂਰੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਸੋਲਿਡ ਸਮਾਧਾਨ ਇਹਨਾਂ ਦਾ ਕੱਢ ਕੇ ਦਈਏ। ਔਰ ਐਡਮਿਨਿਸਟ੍ਰੇਸ਼ਨ, ਮੈਨੂੰ ਮੇਰੇ ਟੱਚ 'ਚ ਜਿੰਨੇ ਵੀ ਸੀਨੀਅਰ ਆਫੀਸਰ ਨੇ, ਸਾਡੀ ਇਹੀਓ ਕੋਸ਼ਿਸ਼ ਹੈ ਕਿ ਕਿਸੇ ਦਾ ਘਰ ਨਹੀਂ ਟੁੱਟਣਾ ਚਾਹੀਦਾ, ਕੋਈ FIR ਦਰਜ ਨਾ ਜਲਦੀ ਕੀਤਾ ਹੋਵੇ, ਕਿਸੇ ਦਾ ਘਰ ਨਾ ਟੁੱਟੇ। ਔਰ ਉਮੀਦ ਇਹੀਓ ਹੀ ਹੈ ਕਿ ਅਸੀਂ ਮੋਸਟ ਆਫ the cases ਵਿੱਚ ਪ੍ਰਾਊਡ ਹੈ ਮੈਨੂੰ ਅਫਸਰਾਂ 'ਤੇ ਕਿ ਅਸੀਂ ਕਾਮਯਾਬ ਹੁੰਦੇ ਹਾਂ, ਕਿ ਜਦੋਂ ਸਾਨੂੰ ਜ਼ਰੂਰਤ ਪੈਂਦੀ ਹੈ ਕਿ ਨਹੀਂ, ਸਾਡੇ ਹੱਥ 'ਚੋਂ ਕੇਸ ਬਾਹਰ ਜਾ ਰਿਹਾ ਜਾਂ ਲੜਕਾ ਤੰਗ ਕਰ ਰਿਹਾ ਜਾਂ ਲੜਕੀ ਗਲਤ ਹੈ, ਮਾਇਨੇ ਪੁਲਿਸ ਲਈ ਵੀ ਇਹ ਨਹੀਂ ਰੱਖਦਾ ਕਿ ਗਲਤ ਕੌਣ ਹੈ, ਸਹੀ ਕੌਣ ਹੈ। ਜਿਹਨੂੰ ਗਲਤ ਹੈ, ਪੁਲਿਸ ਨੇ ਵੀ, ਸਾਡੇ ਇਹਨਾਂ ਅਫਸਰਾਂ ਨੇ ਗਲਤ ਨੂੰ ਗਲਤ ਹੀ ਕਿਹਾ।
ਇੱਕ ਡੇਰਾ ਸਿਰਸਾ ਪ੍ਰਮੁੱਖ ਭੂਮੀ ਕੜਾਹ ਲੈ ਕੇ, ਪੇਰੋਲ ਲੈ ਕੇ ਦਿੱਲੀ ਵੂਮਨ ਕਮਿਸ਼ਨ ਨੇ ਸਵਾਲ ਚੁੱਕਿਆ, ਤੁਹਾਡਾ ਕੀ ਮੰਨਣਾ ਹੈ ਇਹਦੇ ਪੇਰੋਲ ਦੇ ਮਾਮਲੇ ਦਾ?
ਨੰਬਰ 1, ਦੇਖੋ, ਜੇ ਤੁਸੀਂ ਮੇਰੇ ਕੋਲ ਹਰਿਆਣਾ ਦਾ ਰਾਮ ਰਹੀਮ ਜੀ ਦਾ ਪੁੱਛਿਆ, ਨੰਬਰ 1, ਇਹ ਮੇਰੀ ਸਟੇਟ ਨਹੀਂ ਹੈ। ਤੁਸੀਂ ਸਮਾਈਲ ਕਰ ਰਹੇ ਹੋ, ਤੁਹਾਨੂੰ ਜਦ ਮੈਂ ਤਿਆਰ ਸੀ, ਮੈਨੂੰ ਪਤਾ ਸੀ ਮੀਡੀਆ ਹਰ ਵਕਤ ਇੱਕ ਔਰਤ ਨੂੰ ਟਾਰਗੇਟ ਕਰਨ ਤੇ ਤੁਸੀਂ ਰਹਿੰਦੇ ਹੋ, ਪਰ ਉਹ ਔਰਤ ਉਹ ਔਰ ਕਿੱਥੇ ਉਹ ਦਿੱਲੀ ਹੈ, ਉਹ ਇੱਥੇ ਸਰਕਾਰ, ਸੁਣੋ, let me talk, ਤੁਸੀਂ ਮੈਨੂੰ ਮੇਰੀ ਗੱਲ ਤੇ ਕੰਪਲੀਟ ਕਰ ਲੈਣ ਦਿਓ।
ਮੈਡਮ, ਉਹਨੇ ਵੀ ਔਰਤਾਂ ਨੂੰ ਉਹਨੇ ਵੀ ਔਰਤਾਂ ਤੁਸੀਂ ਵੂਮਨ ਲਓ ਮੈਮ ਦੀ।
ਨੰਬਰ 1, ਮੇਰੀ ਸਟੇਟ ਨਹੀਂ ਹੈ, ਮੇਰੀ ਸਟੇਟ ਪੰਜਾਬ ਹੈ, ਹਰਿਆਣਾ ਮੇਰੀ ਸਟੇਟ ਨਹੀਂ ਹੈ। ਨੰਬਰ 2, ਮੈਂ ਕਿਸੇ ਵੀ ਅੱਜ ਤੱਕ ਤੁਸੀਂ ਨੋਟ ਕੀਤਾ, 2018 ਤੋਂ chairperson ਆ, ਮੈਂ ਕਿਸੇ ਹੋਰ ਸਟੇਟ ਦੇ ਬਾਰੇ 'ਚ ਬੋਲੀ ਹਾਂ? ਹਰਿਆਣਾ, ਦਿੱਲੀ, ਰਾਜਸਥਾਨ ਤੋਂ ਬੇਸ਼ੁਮਾਰ ਮੇਰੇ ਕੋਲ ਕੰਪਲੇਂਟਾਂ ਨੇ ਕੁੜੀਆਂ ਦੀਆਂ, ਜਿਹੜੀਆਂ ਸਾਡੀਆਂ ਪੰਜਾਬ ਤੋਂ ਵੀ ਜਾ ਕੇ ਬੈਠੀਆਂ। ਮੈਂ ਕਦੀ ਕਿਸੇ ਸਟੇਟ ਦੇ ਵਿੱਚ ਇੰਟਰਫੇਰੈਂਸ ਕੀਤੀ? ਨੰਬਰ 3, ਕਿਆ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਉੱਪਰ ਕੋਈ ਹੈ? ਕਾਨੂੰਨ ਤੋਂ ਉੱਪਰ ਕੋਈ ਨਹੀਂ ਹੈ। ਇਹ ਕਾਨੂੰਨ ਦੇਖੇ, ਸਰਕਾਰਾਂ ਦੇਖੇ, ਕਮਿਸ਼ਨ ਦਾ ਰੋਲ ਨਹੀਂ ਹੈਗਾ। ਨੰਬਰ 4, ਕਮਿਸ਼ਨ ਦਾ ਰੋਲ ਜੋ ਹੈ, ਤੁਸੀਂ ਕਾਨੂੰਨ ਦੀ ਗੱਲ ਕਰੋ, ਕੁੜੀਆਂ ਦੀ ਗੱਲ ਕਰੋ, ਕੁੜੀਆਂ ਦੇ ਹੱਕਾਂ ਦੀ ਗੱਲ ਕਰੋ, ਕਨਸਟੀਟਿਊਸ਼ਨਲ ਰਾਈਟ ਦੀ ਗੱਲ ਕਰੋ, ਮੈਂ ਜਵਾਬ ਦੇਣ ਲਈ ਤਿਆਰ ਹਾਂ। ਇਹ ਕਾਨੂੰਨ ਕੋਰਟ ਦਾ ਮਾਮਲਾ ਹੈ, ਇਹ ਕੋਰਟ ਡਿਸਾਈਡ ਕਰੇਗਾ, ਮੇਰਾ ਇਹਦੇ 'ਚ ਕੋਈ ਜਵਾਬ ਦੇਣਾ ਨਹੀਂ ਬਣਦਾ।
ਮੈਮ, ਉਹਦੇ ਡੇਰੇ ਪੰਜਾਬ ਦੇ ਵਿੱਚ ਨੇ, ਰਾਮ ਰਹੀਮ ਦੇ
ਨੋ ਕਮੈਂਟ।
ਮੈਂ ਡੇਰੇ ਦੇ ਨਾਲ ਪੰਜਾਬ ਵੀ ਜੁੜਦਾ ਹੈ ਨਾ।
ਡੇਰੇ ਪੰਜਾਬ ਦੇ ਵਿੱਚ ਨੇ।
ਪੰਜਾਬ ਜੁੜਦਾ ਤੇ ਕਿਆ ਇਹ ਸਵਾਲ ਤੁਸੀਂ ਚੀਫ ਮਿਨਿਸਟਰ ਸਾਹਿਬ ਨੂੰ ਕੀਤਾ? ਇਸ ਸਵਾਲ ਦਾ ਜਵਾਬ ਆਨਰੇਬਲ ਚੀਫ ਮਿਨਿਸਟਰ ਸਾਹਿਬ ਕੋਲ ਪੁੱਛੋ। ਮੇਰੇ ਕੋਲ ਐਬਸੋਲਿਊਟ ਪਾਵਰ ਨਹੀਂ ਹੈਗੀ। ਜਿਸ ਦਿਨ manisha gulati ਖੁਦ ਚਾਹੇਗੀ, ਐਬਸੋਲਿਊਟ ਪਾਵਰ ਉਹਦੇ ਹੱਥ 'ਚ ਆਏਗੀ, ਉਸ ਦਿਨ ਇਹਨਾਂ ਗੱਲਾਂ ਦਾ ਜਵਾਬ ਮੰਗਿਓ। ਮੈਂ ਧਰਮ ਤੇ ਜਦੋਂ ਵੀ ਬੋਲਾਂਗੀ, ਉਹਨੂੰ ਕਰਮ ਦੇ ਨਾਲ ਰਿਲੇਟ ਕਰਕੇ ਬੋਲਾਂਗੀ। ਪਬਲਿਕ ਨੂੰ ਮੈਂ ਮੋਹਰਾ ਨਹੀਂ ਬਣਨ ਦਾਂਗੀ। ਜਿਸ ਦਿਨ ਵੀ ਮੇਰੇ ਕੋਲ ਧਰਮ ਦੇ ਉੱਤੇ ਬੋਲਣ ਵਾਸਤੇ ਤੁਹਾਡੇ ਕੋਲ ਕੁਐਸਚਨ ਹੋਣਗੇ ਔਰ ਮੇਰੇ ਕੋਲ ਜਵਾਬ ਹੋਣਗੇ, ਉਹ ਉਸ ਦਿਨ ਬੋਲਾਂਗੀ ਜਿਸ ਦਿਨ manisha gulati ਕੋਲ ਐਬਸੋਲਿਊਟ ਪਾਵਰ ਹੋਏਗੀ ਔਰ ਜਿਸ ਦਿਨ ਉਹ ਖੁਦ ਚਾਹੇਗੀ ਐਬਸੋਲਿਊਟ ਪਾਵਰ ਨੂੰ ਲੈਣ ਦੀ। ਇਸ ਕਰਕੇ ਨੋ ਕਮੈਂਟ। ਜੋ ਕੋਰਟ ਨੇ ਡਿਸੀਜਨ ਦਿੱਤਾ ਹੈ, ਮੈਂ ਉਹਦੇ ਤੇ ਕੋਈ ਜਵਾਬ ਨਹੀਂ ਦੇਣਾ ਚਾਹੁੰਦੀ।
ਮੈਮ, ਜਗਰਾਉਂ ਦਾ ਇੱਕ ਮਾਮਲਾ ਹੈਗਾ, ਤੁਸੀਂ 1.5 ਸਾਲ ਪਹਿਲਾਂ ਉਹਦੇ ਘਰੇ ਗਏ ਸੀ, ਕੁਲਵੰਤ ਕੌਰ ਲੜਕੀ ਸੀ।
ਸਿੱਟ ਬੈਠ ਚੁੱਕੀ ਉਹਦੇ ਤੇ, ਉਹ ਬੱਚੀ ਦਾ ਵੀ ਦੇਹਾਂਤ ਹੋ ਚੁੱਕਾ ਹੈ।
ਹਾਂ ਮੈਮ।
ਸਿੱਟ ਬੈਠ ਚੁੱਕੀ, ਵੱਧ ਤੋਂ ਵੱਧ ਜੋ ਮੈਂ ਕਰ ਸਕਦੀ ਸੀ ਕੀਤਾ ਹੈ। ਮੇਰੀ ਵਿਜਿਟ ਤੋਂ ਬਾਅਦ ਹੀ FIR ਦਰਜ ਕਰਾਈ, ਮੌਕੇ ਤੇ ਬੈਠ ਕੇ FIR ਦਰਜ ਕਰਾਈ। ਪੁਰਾਣੀਆਂ ਗੱਲਾਂ ਨੂੰ ਨਾ ਕੁਰੇਦਿਆ ਕਰੋ।
ਮੈਮ, 215 ਦਿਨ ਹੋ ਗਏ ਧਰਨਾ ਲੱਗਿਆ ਹੋਇਆ ਜਗਰਾਉਂ ਦੇ ਵਿੱਚ।
ਲੱਗਾ ਹੋਏਗਾ, ਪਰ ਮੈਂ ਆਪਣਾ ਰੋਲ ਬਖੂਬੀ ਨਿਭਾਤਾ ਹੈ। ਇੱਕ ਵਾਰੀ ਮੀਡੀਆ ਨੂੰ ਇਹ ਸਮਝਣਾ ਪਏਗਾ ਕਿ ਕਮਿਸ਼ਨ ਦਾ ਰੋਲ ਕਿੰਨਾ ਹੈ। ਸਾਡੀ ਇਨਵੈਸਟੀਗੇਸ਼ਨ ਏਜੰਸੀ ਪੁਲਿਸ ਹੈ। ਉਸ ਬੱਚੀ ਦੇ ਘਰ ਗਈ ਸਾਂ, ਬੈਠ ਕੇ FIR ਦਰਜ ਕਰਾ, ਉਦੋਂ ਚਰਨਜੀਤ ਸਿੰਘ ਜੀ ਉੱਥੇ SSP ਸੀ, FIR ਦਰਜ ਕਰਾ ਕੇ ਆਈ। ਉਸ ਤੋਂ ਬਾਅਦ DGP ਸਾਹਿਬ ਨੂੰ ਮਿਲੀ, ਸਿੱਟ ਬੈਠੀ ਉਹਦੇ ਤੇ। ਸਿੱਟ ਬੈਠਣ ਤੋਂ ਬਾਅਦ ਕਮਿਸ਼ਨ ਦਾ ਰੋਲ ਖਤਮ ਹੋ ਜਾਂਦਾ ਹੈ। ਕਿਸੇ ਵੀ ਮੈਟਰ ਤੇ ਜਦੋਂ ਸਿੱਟ ਬੈਠਦੀ ਹੈ, ਕਮਿਸ਼ਨ ਔਰ ਪੁਲਿਸ ਡਿਪਾਰਟਮੈਂਟ ਉਹਦੇ ਤੇ ਗੱਲ ਨਹੀਂ ਕਰ ਸਕਦਾ, ਲੋਕਲ ਐਡਮਿਨਿਸਟ੍ਰੇਸ਼ਨ ਗੱਲ ਨਹੀਂ ਕਰ ਸਕਦਾ। ਜਦੋਂ DG ਸਾਹਿਬ ਸਿੱਟ ਬਿਠਾ ਦਿੰਦੇ ਨੇ ਕਿਸੇ ਵੀ ਮੈਟਰ ਤੇ, ਤੇ ਸਾਨੂੰ ਕੋਈ ਹੱਕ ਨਹੀਂ ਰਹਿ ਜਾਂਦਾ ਸੀ।
ਮੈਮ, ਪਹਿਲਾਂ ਵੀ ਸਿੱਟ ਬੈਠੀ ਸੀ, ਸਿੱਟ ਤੋਂ ਬਾਅਦ ਤੁਸੀਂ ਗਏ ਸੀ
ਦੇਖੋ, ਤੁਹਾਨੂੰ ਜੋ ਵੀ ਇਹ ਮੈਟਰ ਸਿੱਟ ਬੈਠ ਚੁੱਕੀ ਹੈ, ਹੁਣ ਤੁਹਾਡਾ ਕੁਐਸਚਨ ਕਰਨਾ ਮੈਂ ਨਾਲੇ ਹੁਣ ਸਬ ਜੁਡੀਸ਼ੀਅਲ ਹੋ ਗਿਆ ਮੈਟਰ, ਕਿਉਂ ਤੁਸੀਂ ਮੈਨੂੰ ਪੁੱਛ ਰਹੇ ਹੋ? ਕਿਆ ਕੋਈ ਹੋਰ ਕੋਈ ਮੈਟਰ ਨਹੀਂ ਹੈਗਾ ਸਾਡੀ ਪੰਜਾਬ ਦੀ ਕੁੜੀਆਂ ਦਾ ਜਾਂ ਮੇਲ ਦੇ ਬਾਰੇ 'ਚ?
ਮੈਮ,
ਕਦੀ ਤੁਸੀਂ ਇੱਕ ਖੁਦ ਮੇਲ ਪੱਤਰਕਾਰ ਹੋ, ਕਦੀ ਕਿਸੇ ਮੇਲ ਦੇ ਬਾਰੇ 'ਚ ਪੁੱਛਿਆ?
ਜਿਹੜਾ ਸਾਡੇ ਧਿਆਨ ਚ ਆਉਣਾ ਮਾਮਲਾ, ਸਾਨੂੰ ਸਵੇਰੇ ਕਾਲ ਆਈ ਆ ਮੈਨੂੰ ਪਰਿਵਾਰ ਦੀ 200।
ਧਿਆਨ ਵਿੱਚ ਤੁਹਾਡੇ ਮੈਂ ਹੁਣ ਲੇਟੈਸਟ ਮਾਮਲਾ, ਧਿਆਨ ਵਿੱਚ ਇੱਕ ਲੇਟੈਸਟ ਮਾਮਲਾ ਦੇ ਰਹੀ ਹਾਂ। ਹਰ 10 ਚੋਂ 7 ਮੁੰਡੇ ਸਫਰ ਕਰ ਰਹੇ ਨੇ ਝੂਠੇ ਕੇਸਾਂ 'ਚ।
ਤੁਸੀਂ ਮੈਡਮ ਮੈਨੂੰ ਕੁਐਸਚਨ ਜਨਾਨਾ ਲੋਕ ਜਿਹੜਾ ਸਵਾਲ ਕਰਦਾ ਇਹ ਸਾਡੇ ਸਾਨੂੰ ਮੈਮ ਸਵਾਲ।
ਝੂਠੇ ਕਿਉਂ ਨਾ ਲਾ ਕੁਐਸਚਨ ਤੁਸੀਂ ਪੁੱਟ ਕਰ ਰਹੇ ਹੋ, ਕੁਐਸਚਨ ਤੁਸੀਂ ਪੁੱਟ ਕਰ ਰਹੇ ਹੋ। ਤੁਸੀਂ ਕਦੀ ਇਹ ਕੁਐਸਚਨ ਪੁੱਟ ਕੀਤਾ ਹੈ?
ਮੈਡਮ, ਮੀਡੀਆ 'ਚ ਇੱਕ ਬੰਦੇ ਨੇ ਕੁਐਸਚਨ ਕਰਨਾ।
ਤੁਸੀਂ ਨਾ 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 ਨਾ, ਤੁਹਾਡੇ ਨਾਲ ਦੇਖੋ, ਤੁਹਾਡਾ ਰਾਈਟ ਹੈ, ਤੁਹਾਡਾ ਫੰਡਾਮੈਂਟਲ।
ਸਾਡਾ ਰਾਈਟ ਹੈ ਕੁਐਸਚਨ, ਸਾਡਾ ਰਾਈਟ ਹੈ, ਪਰ ਤੁਸੀਂ ਹਾਈ ਕੋਰਟ ਨਾ
ਨੋ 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 ਨੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਦੇਖੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਮੈਂ ਰਾਮ ਰਹੀਮ ਦਾ ਜਵਾਬ ਨਹੀਂ ਤੁਹਾਡੇ ਕੋਲ ਹੈਗਾ। ਕਿੰਨੇ ਲੜਕੇ ਨਾਲ ਬਲਾਤਕਾਰ
ਇੱਕ ਮਿੰਟ, ਜੇ ਤੁਸੀਂ ਮੈਨੂੰ ਬੋਲਣ ਦੇਣਾ ਤਾਂ ਮੈਂ ਜਵਾਬ ਦੇਵਾਂ।
ਨਹੀਂ, ਬੋਲੋ ਬੋਲੋ ਮੈਮ, ਬੋਲੋ ਬੋਲੋ।
ਜੇ ਦੇਖੋ, ਤੁਸੀਂ ਲੋਕ ਹੋ ਸਾਡੀ ਸਟਰੈਂਥ, ਸਭ ਦੇ ਘਰ ਧੀਆਂ ਭੈਣਾਂ ਹੈਗੀਆਂ ਨੇ, ਤੁਸੀਂ ਲੋਕ ਹੋ ਸਾਡੀ ਸਟਰੈਂਥ, ਔਰ ਤੁਸੀਂ ਅੱਜ ਤੱਕ ਉਹ ਮਾਮਲੇ ਸਾਡੇ ਅੱਗੇ ਲੈ ਕੇ ਆਉਂਦੇ ਹੋ ਜਿਹਦੇ ਤੇ ਸਾਡੇ ਸਾਰੇ ਮਾਮਲਿਆਂ ਦੀ ਨਜ਼ਰ ਨਹੀਂ ਪੈਂਦੀ। ਪੁਲਿਸ ਐਡਮਿਨਿਸਟ੍ਰੇਸ਼ਨ ਦੀ ਵੀ ਕਈ ਵਾਰੀ ਨਜ਼ਰ ਨਹੀਂ ਪੈਂਦੀ। ਮੀਡੀਆ ਆਪਣਾ ਰੋਲ, ਅੱਜ ਪੁਰਾਣੇ ਵਾਲਾ ਮੀਡੀਆ ਨਹੀਂ ਰਿਹਾ, ਮੀਡੀਆ ਆਪਣਾ ਰੋਲ ਬਖੂਬੀ ਨਿਭਾ ਰਿਹਾ। ਮੈਂ ਟਾਈਮ ਟੂ ਟਾਈਮ ਮੀਡੀਆ ਨੂੰ ਬਹੁਤ ਐਪਰੀਸ਼ੀਏਟ ਕੀਤਾ। ਤੁਸੀਂ ਉਹ ਲੋਕ ਹੋ ਜਿਹੜੀ ਸਾਡੀ ਸਟਰੈਂਥ ਬਣੇ ਹੋਏ ਹੋ। ਜੇ ਤੁਹਾਨੂੰ ਲੱਗ ਰਿਹਾ ਮੈਂ ਹਾਈਪਰ ਹੋ ਰਹੀ ਹਾਂ, ਆਪਣੇ ਸ਼ਬਦ ਵਾਪਸ ਲਓ। manisha gulati ਦੀ ਸਟਰੈਂਥ ਹੈ ਮੀਡੀਆ।
ਲੱਗ ਰਿਹਾ ਨਹੀਂ ਮੈਮ।
ਨਾ, ਲੱਗ ਨਹੀਂ ਰਿਹਾ। ਨੋ, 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 ਸਵੇਰ ਦੀ ਟਰੈਵਲਿੰਗ ਕਰਦੀ ਪਈ ਹਾਂ, ਸਵੇਰ ਦੀ ਟਰੈਵਲਿੰਗ ਕਰਦੀ ਪਈ ਹਾਂ। ਅੱਜ ਇੰਨੇ ਸਾਰੇ ਕੇਸ ਹੈਂਡਲ ਕਰਨੇ ਨੇ। ਤੁਹਾਨੂੰ ਕਦੀ ਲੱਗਾ ਮੇਰੀ ਤੇ ਲੋਕੀ ਹਸੀ ਨੂੰ ਟਾਰਗੇਟ ਕਰਦੇ ਨੇ?
ਨਹੀਂ ਮੈਡਮ, ਅੱਗੇ ਨਹੀਂ ਕਦੇ ਲੱਗਿਆ, ਅੱਜ ਲੱਗਿਆ। ਅੱਜ ਤੁਸੀਂ ਹਾਈਪਰ ਹੋਏ ਤਾਂ ਇਹ ਤੁਹਾਨੂੰ ਕਹਿ ਤਾ ਹਾਈਪਰ ਹੋ।
ਉਹ ਨਾ, ਅਰੇ ਨਾ ਨਾ, ਅੱਜ ਨਾ।
ਇੱਥੇ ਆਵਾਜ਼ ਗੂੰਜ ਰਹੀ ਸੀ ਲਈ ਮੈंने ਆਪ ਸਭ ਨੂੰ ਇਨਵਾਈਟ ਕੀਤਾ ਸੀਗਾ, ਤੁਸੀਂ ਉੱਪਰ ਆਓ, ਤੁਸੀਂ ਉੱਪਰ ਆਉਣ ਲਈ ਤਿਆਰ ਨਹੀਂ।
ਤੁਸੀਂ ਤੇ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਹਰ ਵਕਤ ਮੀਡੀਆ, ਤੁਸੀਂ ਜਦੋਂ ਲੋਕ ਮੇਰੇ ਇੰਟਰਵਿਊ ਲੈਂਦੇ ਹੋ, ਜਿਹੜੇ ਸਮਾਜ ਵਿੱਚ 8% ਲੋਕ ਹੈਗੇ ਨੇ, 10 ਤੋਂ 8% ਜਿਹੜੇ ਆਪਣੇ ਘਰ ਦੀ ਲੇਡੀਜ਼ ਦੀ ਰਿਸਪੈਕਟ ਕਰਦੇ, ਔਰਤ ਦੀ ਰਿਸਪੈਕਟ ਕਰਦੇ, ਉਹਦੀ ਡਿਗਨਿਟੀ ਦੀ ਰਿਸਪੈਕਟ ਕਰਦੇ। ਰਿਸਪੈਕਟ 2% ਲੋਕ ਜਿਹੜੇ ਜਿਨ੍ਹਾਂ ਦੇ ਸੁਰ ਵਿਗੜੇ ਹੋਏ ਨੇ, ਉਹ manisha gulati ਨੂੰ ਵੀ ਟਾਰਗੇਟ ਕਰਦੇ ਕਿ manisha gulati ਸਮਾਈਲ ਕਰਦੀ ਏ। ਮੈਂ ਇੱਕ ਹਿਊਮਨ ਬੀਇੰਗ ਹਾਂ। ਰੱਬ ਨੇ ਜੇ ਮੇਰੇ ਫੇਸ ਦੇ ਐਕਸਪ੍ਰੈਸ਼ਨ ਇਸ ਤਰ੍ਹਾਂ ਬਣਾਏ ਨੇ ਤੇ ਇਹ ਅਸੀਂ ਉਹ ਸਾਡੀ ਮੀਡੀਆ ਉਹਨਾਂ 2% ਲੋਕਾਂ ਚੋਂ ਨਹੀਂ ਹੈ। ਤੁਸੀਂ ਆਪਣਾ ਰੋਲ ਬਖੂਬੀ ਨਿਭਾ ਰਹੇ ਹੋ, ਤੁਸੀਂ ਅੱਛੇ ਲੋਕ ਹੋ, ਸਮਝਦੇ ਹੋ। ਪਰ ਮੇਰਾ ਕੰਸਰਨ ਅੱਜ ਇਹ ਵੀ ਹੈ ਕਿ ਫੀਮੇਲ ਦੇ ਨਾਲ ਨਾਲ, ਕਿਉਂਕਿ ਮੈਂ ਕਮਿਸ਼ਨ ਵਿੱਚ ਬੈਠ ਕੇ ਦੇਖ ਰਹੀ ਹਾਂ, ਮੇਲ ਵੀ ਬਹੁਤ ਸਫਰ ਕਰ ਰਿਹਾ, ਮੇਲ ਵੀ ਬਹੁਤ ਸਫਰ ਕਰ ਰਿਹਾ।
Ma'am, crime against women ਜਿਹੜੇ ਕੇਸਿਸ ਹੈ, ਉਹ ਵੱਧ ਰਹੇ ਨੇ। ਐਨਸੀਆਰ ਦੀ ਵੀ ਰਿਪੋਰਟ ਦੇਖੀਏ, 2020 ਤੋਂ ਜੇ ਕੰਪੈਰੀਜ਼ਨ ਕਰੀਏ 2021 ਨਾਲ, ਸਿਰਫ ਲੁਧਿਆਣਾ ਦੇ ਵਿੱਚ 24% ਕੇਸਿਸ ਵਧੇ ਨੇ। ਉਹਦਾ ਕੀ ਕਾਰਨ ਹੈ ਕਿ ਪੁਲਿਸ ਕੇਸਿਸ ਨੂੰ ਡੀਲ ਨਹੀਂ ਕਰ ਪਾ ਰਹੀ?
ਨਹੀਂ, ਤੁਸੀਂ ਇਹ ਜਿਹੜੇ ਕਹਿ ਰਹੇ ਹੋ ਕ੍ਰਾਈਮ ਅਗੇਂਸਟ ਵੂਮਨ, ਇਹਦੇ 'ਚ ਪੁਲਿਸ ਕਿਸ ਤਰ੍ਹਾਂ ਵਧਾ ਰਹੀ ਹੈ ਕੇਸ? ਤੁਸੀਂ ਪਹਿਲੇ ਮੈਨੂੰ ਇਸ ਗੱਲ ਦਾ ਜਵਾਬ ਦਿਓ, ਪੁਲਿਸ ਦਾ ਕੀ ਰੋਲ ਹੈ? ਪੁਲਿਸ ਕਿਆ ਇੱਕ, ਨਹੀਂ ਨਹੀਂ ਬੇਟਾ ਜੀ, ਇੱਕ ਨਹੀਂ, ਕਾਰਵਾਈ ਪੁਲਿਸ ਕੋਲ ਕੰਪਲੇਂਟ ਆਏਗੀ ਤਾਂ ਕਾਰਵਾਈ ਕਰੇਗੀ ਨਾ।
ਨਹੀਂ ਮੈਮ, ਹੋਰ ਕਾਰਵਾਈ ਤਾਂ ਪੁਲਿਸ ਨੇ ਹੀ ਕਰਨੀ ਹੈ ਮੈਮ।
ਪੁਲਿਸ ਉੱਥੇ ਦੋਸ਼ੀ ਹੈ ਜਿੱਥੇ ਪੁਲਿਸ ਆਪਣਾ ਰੋਲ ਬਖੂਬੀ ਨਹੀਂ ਨਿਭਾ ਰਹੀ, ਕਿਉਂਕਿ ਮੇਰਾ ਕਮਿਸ਼ਨ ਦੇ ਨਾਲ ਰੋਜ਼ ਦੀ ਇਹਨਾਂ ਦੀ ਡੀਲਿੰਗ ਹੈ। ਹੁਣ ਹਰ ਕਿਸੇ ਪਰਫੈਕਸ਼ਨ, ਸੀਨੀਅਰ ਨੂੰ ਲੈ ਕੇ ਜੂਨੀਅਰ ਤੱਕ ਤੁਸੀਂ ਜੇ ਆਖੋਗੇ ਤੇ ਕਿਸੇ ਅਸੀਂ ਇੱਕ ਨੂੰ ਟਾਰਗੇਟ ਨਹੀਂ ਕਰ ਸਕਦੇ।
ਮੈਮ, ਤੁਸੀਂ ਕੀ ਮੰਨਦੇ ਹੋ, ਕਿਉਂ ਵੱਧ ਰਹੀ ਹੈ ਕ੍ਰਾਈਮ?
ਦੇਖੋ, ਇਹ ਸਮਾਜ ਦਾ ਅੱਜ ਜਿਹੜਾ ਇਹ ਹੁਣ ਬੱਚੇ ਸਾਡੇ ਚੀਜ਼ਾਂ ਰਿਵਰਸ ਹੋ ਰਹੀਆਂ ਨੇ ਨਾ, ਕੁੜੀਆਂ ਦੇ ਨਾਲ ਨਾਲ ਮੁੰਡੇ ਵੀ ਟਾਰਗੇਟ ਹੋ ਰਹੇ ਨੇ। ਘਰਾਂ 'ਚ ਜਿਹੜੇ ਪੇਰੈਂਟਸ ਬੋਦਰ ਨਹੀਂ ਕਰ ਰਹੇ, ਪਾਰਸ਼ਲ ਹੋ ਰਹੇ ਨੇ, ਉਲਟ ਚੀਜ਼ਾਂ ਰਿਵਰਸ ਹੋ ਰਹੀਆਂ ਨੇ। ਬਹੁਤ ਸਾਰੇ ਬਹੁਤ ਸਾਰੇ ਰੀਜ਼ਨ ਨੇ ਇਹਦੇ ਤੇ। ਇਹਦੇ ਤੇ ਕਿਸੇ ਇੱਕ ਨੂੰ ਅਸੀਂ ਦੋਸ਼ੀ ਠਹਿਰਾਈਏ ਕਿ ਐਡਮਿਨਿਸਟ੍ਰੇਸ਼ਨ ਦੋਸ਼ੀ ਹੈ, ਸਾਡੇ ਅਫਸਰ ਦੋਸ਼ੀ ਨੇ, ਜਾਂ ਕੋਈ ਵੀ ਸਰਕਾਰ ਹੋਏ, ਕੋਈ ਵੀ ਪੁਲਿਸ ਐਡਮਿਨਿਸਟ੍ਰੇਸ਼ਨ ਹੋਏ, ਕੋਈ ਵੀ ਅਫਸਰ ਹੋਏ, ਆਪਣੇ ਸ਼ਹਿਰ ਦਾ, ਆਪਣੀ ਸਟੇਟ ਦਾ ਕੋਈ ਵੀ ਨਹੀਂ ਚਾਹੁੰਦਾ ਬੁਰਾ ਹਾਲ ਹੋਏ। ਠੀਕ ਹੈ, ਜੇ ਕ੍ਰਾਈਮ ਵੱਧ ਰਿਹਾ ਤੇ ਸਾਡੇ ਅਫਸਰ ਵੀ ਮੁਸਤੈਦੀ ਨਾਲ ਕੰਮ ਕਰ ਰਹੇ ਨੇ। ਉਹਨਾਂ ਦੀ ਨਜ਼ਰ ਵਿੱਚ ਜੋ ਵੀ ਆ ਜਾਏ ਛੱਡਦੇ ਨਹੀਂ, ਨਾ ਅਸੀਂ ਛੱਡਦੇ ਹਾਂ, ਨਾ ਸਾਡੇ ਅਫਸਰ ਛੱਡਦੇ ਨੇ। ਬਾਕੀ ਹੁਣ ਇਹ ਦੇਖੋ, ਪਰਫੈਕਸ਼ਨ ਕਿਤੇ ਵੀ ਨਹੀਂ ਹੁੰਦੀ। ਹੁਣ ਇਹ ਸੀਨੀਅਰ ਆਫੀਸਰ ਨੇ, ਹੁਣ ਇਹ ਆਪਣੀ ਡਿਊਟੀ ਨੂੰ ਪੂਰੀ ਤਰ੍ਹਾਂ ਨਿਭਾ ਰਹੇ ਨੇ, ਪਰ ਕਈ ਵਾਰੀ ਥੱਲੜੇ ਲੈਵਲ 'ਤੇ ਚੀਜ਼ਾਂ ਖਰਾਬ ਹੋ ਜਾਂਦੀਆਂ ਨੇ। ਉਦੋਂ ਇਹਨਾਂ ਦੀ ਧਿਆਨ ਵਿੱਚ ਨੋਟਿਸ ਆ ਜਾਏ, ਉਦੋਂ ਵੀ ਇਹ ਕੜਾ ਐਕਸ਼ਨ ਲੈਂਦੇ ਨੇ, ਪਰ ਸਮ ਟਾਈਮ ਹੱਥੋਂ ਨਿਕਲ ਵੀ ਜਾਂਦੀਆਂ ਨੇ ਚੀਜ਼ਾਂ। ਅਤੇ ਅਸੀਂ ਇਹ ਨਹੀਂ ਕਹਿ ਸਕਦੇ ਤੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਅਸੀਂ, ਮੈਂ ਆਪਣੀ ਗਰੰਟੀ ਦੇ ਸਕਦੀ ਹਾਂ, ਮੇਰੇ ਨਾਲ ਜਿਹੜੇ ਅਫਸਰ ਟੱਚ 'ਚ ਨੇ, ਮੈਂ ਉਹਨਾਂ ਦੀ ਗਰੰਟੀ ਦੇ ਸਕਦੀ ਹਾਂ ਕਿ ਬਖੂਬੀ ਰੋਲ ਨਿਭਾ ਰਹੇ ਨੇ।
ਧੰਨਵਾਦ ਜੀ।
ਮੈਡਮ, ਇੱਕ ਮਿੰਟ ਮੈਡਮ, ਇੱਕ ਲੁਧਿਆਣਾ ਦਾ ਬੱਸ ਸਟੈਂਡ ਹੈ, ਬੱਸ ਸਟੈਂਡ ਦੇ ਨਜ਼ਦੀਕ ਕਾਫੀ ਹੋਟਲ ਹੈ, ਉੱਥੇ ਸਰਕਾਰੀ ਸਕੂਲ ਹੈ ਤੇ ਕਾਫੀ ਲੜਕੀਆਂ ਉੱਥੇ ਚਿੱਟੇ ਦੇ ਆਦੀ ਹੈ, ਲੇਕਿਨ ਉਹ ਵੀ ਉਹਨਾਂ ਦੀ ਵੀ ਜ਼ਿੰਦਗੀ ਆਪਾਂ ਬਚਾ ਸਕਦੇ ਹਾਂ।
ਬਿਲਕੁਲ ਬਚਾ ਸਕਦੇ ਹਾਂ, ਕਿਉਂ ਨਹੀਂ ਬਚਾ ਸਕਦੇ? ਚਿੱਟਾ ਪੀਂਦੀਆਂ ਉੱਥੇ ਲੜਕੀਆਂ?
ਹਾਂਜੀ, ਵੀ ਚਿੱਟਾ ਬਿਲਕੁਲ ਆਸ-ਪਾਸ ਕਾਫੀ ਹੋਟਲ ਹੈ, ਕੋਈ ਉੱਥੇ ਪੁਲਿਸ ਦਾ ਧਿਆਨ ਨਹੀਂ, ਸ਼ਰੇਆਮ ਉੱਥੇ ਲੋਕ ਇੱਦਾਂ ਆਵਾਜਾਈ ਬਹੁਤ।
ਤੁਸੀਂ ਸਰਕਾਰ ਦੀ ਨੋਟਿਸ 'ਚ ਮੈਟਰ ਲੈ ਕੇ ਆਂਦਾ ਜਾਂ ਲੁਧਿਆਣਾ 'ਚ ਜਿਨ੍ਹਾਂ ਕੋਲ ਐਬਸੋਲੂਟ ਪਾਵਰ ਹੈਗੀ ਹੈ ਉਹਨਾਂ ਦੀ ਨੋਟਿਸ 'ਚ ਇਹ ਮੈਟਰ ਲੈ ਕੇ ਆਂਦਾ, ਜਿਨ੍ਹਾਂ ਦੇ ਏਰੀਏ 'ਚ ਅੰਡਰ ਆਂਦਾ ਕਿ ਉੱਥੇ ਬੱਚੇ ਸ਼ਰਾਬ ਨਸ਼ਾ ਲੈ ਰਹੇ ਨੇ, ਇਹ ਮੈਟਰ ਉਹਨਾਂ ਦੀ ਨੋਟਿਸ 'ਚ ਲੈ ਕੇ ਆਓ।
ਸਭ ਨੌਲੇਜ 'ਚ ਹੈਗਾ ਜੀ ਉਹਨਾਂ ਦੀ।
ਸਭ ਨੌਲੇਜ ਵਿੱਚ ਹੈਗਾ ਤੇ ਇੱਕ ਪਹਿਲਾ ਸਵਾਲ ਉਹਨਾਂ ਨੂੰ ਹੋਣਾ ਚਾਹੀਦਾ। ਉਸ ਤੋਂ ਬਾਅਦ ਤੁਸੀਂ ਜੇ ਕਮਿਸ਼ਨ ਨੂੰ ਕੀਤਾ, ਅਸੀਂ ਇਹਨੂੰ ਨੋਟ ਕਰ ਲਿਆ, ਅਸੀਂ ਇਹਦੇ 'ਤੇ ਕੰਮ ਕਰਾਂਗੇ। ਠੀਕ ਹੈ, thank you. Anything else?